ਪਾਠ ਪੰਦਰਵਾਂ, ਚੰਗੀਆਂ ਆਦਤਾਂ-ਸ਼ਖ਼ਸੀਅਤ ਦਾ ਦਰਪਣ। ਉਦੇਸ਼: ਚੰਗੀਆਂ ਆਦਤਾਂ ਅਪਣਾ ਕੇ ਸੁਖੀ ਜੀਵਨ ਜਿਉਣ ਲਈ ਪ੍ਰੇਰਿਤ ਕਰਨਾ। ਚੰਗੀਆਂ ਆਦਤਾਂ ਸ਼ਖਸੀਅਤ ਦਾ ਦਰਪਣ, ਇਹਨਾਂ ਨੂੰ ਕਰ ਦਿਓ ਆਪਾ ਅਰਪਣ। ਰੋਜ਼ ਸਵੇਰੇ ਜਲਦੀ ਉੱਠਣਾ, ਵੱਡਿਆਂ ਅੱਗੇ ਸਿਰ ਦਾ ਝੁਕਣਾ, ਰੱਬ ਅੱਗੇ ਅਰਦਾਸ ਦਾ ਕਰਨਾ, ਸਰਬੱਤ ਦਾ ਭਲਾ ਹੈ ਮੰਗਣਾ, ਨੇਮ ਨਾਲ ਫਿਰ ਸੈਰ ਤੇ ਜਾਣਾ, ਇਕਾਗਰ ਚਿੱਤ ਪੜ੍ਹ ਕੇ ਆਉਣਾ, ਅਧਿਆਪਕਾਂ ਦਾ ਦਿਲੋਂ ਆਦਰ ਕਰਨਾ, ਜਮਾਤੀਆਂ ਨਾਲ ਵੀ ਪਿਆਰ ਹੈ ਕਰਨਾ। ਇਹੋ ਚੰਗੀਆਂ ਆਦਤਾਂ ਅਪਣਾ ਲਓ, ਜੀਵਨ ਆਪਣਾ ਸੁਖੀ ਬਣਾ ਲਓ। ਬੋਲ ਸਦਾ ਮਿੱਠੇ ਹੀ ਬੋਲੋ, ਦੂਜਿਆਂ ਦੇ ਕੰਨ ਵਿੱਚ ਮਿਸਰੀ ਘੋਲੋ। ਝੂਠ, ਨਕਲ, ਚੋਰੀ ਤੋਂ ਦੂਰ ਹੀ ਰਹਿਣਾ, ਬੁਰਾਈਆਂ ਨਾਲ ਨਹੀਂ ਕਦੇ ਵੀ ਖਹਿਣਾ। ਸੰਤੁਲਿਤ ਭੋਜਨ ਹੈ ਨਿਤ ਹੀ ਖਾਣਾ, ਜ਼ਿੰਦਗੀ ਦਾ ਇਹ ਨੇਮ ਬਣਾਉਣਾ, ਸਾਫ਼ ਸਫਾਈ ਦਾ ਧਿਆਨ ਹੈ ਰੱਖਣਾ, ਤੰਦਰੁਸਤੀ ਦੀ ਓਟ ਵਿੱਚ ਹੈ ਵਸਣਾ, ਖੇਡਾਂ ਵਿੱਚ ਵੀ ਹਿੱਸਾ ਪਾਉਣਾ, ਸਰੀਰ ਆਪਣਾ ਬਲਵਾਨ ਬਣਾਉਣਾ। ਇਹੋ ਚੰਗੀਆਂ ਆਦਤਾਂ ਅਪਣਾ ਲਓ, ਜੀਵਨ ਆਪਣਾ ਸੁਖੀ ਬਣਾ ਲਓ। ਭੇਦ ਭਾਵ ਤੋਂ ਦੂਰ ਹੈ ਰਹਿਣਾ, ਸਾਦਗੀ ਹੈ ਜ਼ਿੰਦਗੀ ਦਾ ਗਹਿਣਾ, ਸਭ ਨੂੰ ਸਮਝਣਾ ਇੱਕ ਸਮਾਨ, ਦੂਜਿਆਂ ਨੂੰ ਵੀ ਇਹ ਦੇਵੋ ਗਿਆਨ। ਡਿੱਗਦੇ ਢਹਿੰਦੇ ਨੂੰ ਚੁੱਕ ਲੈਣਾ, ਨਾਲ ਉਸਦੇ ਹੈ ਪਿਆਰ ਜਤਾਣਾ। ਲੜਾਈ ਝਗੜੇ ਤੋਂ ਜੇ ਦੂਰ ਰਹੋਗੇ, ਮਜ਼ਾ ਜ਼ਿੰਦਗੀ ਦਾ ਭਰਪੂਰ ਲਓਗੇ। ਬਸ ਇਹੋ ਚੰਗੀਆਂ ਆਦਤਾਂ ਅਪਣਾ ਲਓ, ਜੀਵਨ ਆਪਣਾ ਸੁਖੀ ਬਣਾ ਲਓ। ਕੀ ਸਿੱਖਿਆ? ਚੰਗੀਆਂ ਆਦਤਾਂ ਦਾ ਮਹੱਤਵ।